ਨਵਰੀਤ ਕੌਰ।
ਕਿਹੜੇ ਮਹੱਲੇ ਦੇ ਰਹਿਣ ਵਾਲੇ?
ਰੋਡੂਪੁਰਾ ਮਹੱਲਾ।
ਕੀ ਗੱਲ ਹੋਈ?
ਸਰ, ਮੈਂ ਸਵੇਰੇ ਜੋਬ ਕਰਦੀ ਹਾਂ ਖਾਲਸਾ ਸਟੋਰ ਤੇ ਮੈਂ ਕੰਮ ਤੇ ਗਈ ਹੋਈ ਸੀ, ਬੱਚੇ ਸਕੂਲ ਗਏ ਸੀ ਤੇ ਮੇਰਾ ਬੇਟਾ ਕੋਈ ਪ੍ਰੋਬਲਮ ਹੋਣ ਕਰਕੇ ਉੱਥੇ ਰਹਿ ਪਿਆ ਸੀ ਖਡੂਰ ਸਾਹਿਬ ਤੇ ਇਹ ਥੋੜ੍ਹਾ ਲੇਟ ਆਇਆ। ਬੇਟੀ ਪਹਿਲਾਂ ਆ ਗਈ ਸੀ ਤੇ ਉਹ ਵੀ ਮੇਰੇ ਕੋਲ ਉੱਥੇ ਸਿੱਧੀ ਆ ਗਈ ਖਾਲਸਾ ਸਟੋਰ ਹੀ। ਤੇ ਸਰ, ਉਹ ਗੁੜੀਆ ਤੇ ਬਰਥਡੇ ਸੀ ਕਿਸੇ ਦਾ ਤੇ ਕੱਪੜੇ ਚੇਂਜ ਕਰਨ ਵਾਸਤੇ ਆਈ ਘਰੇ, ਨਾਲ ਮੈਂ ਉੱਥੋਂ ਇੱਕ ਗੁੜੀਆ ਨੂੰ ਭੇਜਿਆ ਵਾ ਤੇ ਘਰ ਆਣ ਕੇ ਵੇਖਿਆ ਤੇ ਦਰਵਾਜ਼ੇ ਅੰਦਰੋਂ ਦਰਵਾਜ਼ਾ ਬੰਦ ਸੀ।
ਤੁਸੀਂ ਘਰੋਂ ਲੈ ਕੇ ਗਏ?
ਹਾਂਜੀ, ਲੌਕ ਕਰਕੇ ਗਈ ਸੀ ਮੈਂ।
ਅੱਛਾ ਜੀ।
ਮੇਨ ਦਰਵਾਜ਼ਾ ਅੰਦਰੋਂ ਬੰਦ ਸੀ। ਗੁੜੀਆ ਨੇ ਦਰਵਾਜ਼ਾ ਖੜਕਾਇਆ ਵਾ ਤੇ ਖੁੱਲ੍ਹਿਆ ਨਹੀਂ ਅੰਦਰੋਂ। ਮੈਨੂੰ ਇਹ ਕਿ ਮੇਰਾ ਬ੍ਰਦਰ ਸ਼ਾਇਦ ਆ ਗਿਆ ਹੋਵੇ ਘਰੇ ਤੇ ਦੋ ਤਿੰਨ ਵਾਰੀ ਦਰਵਾਜ਼ਾ ਖੜਕਾਇਆ, ਨਹੀਂ ਖੁੱਲ੍ਹਿਆ। ਤੇ ਫਿਰ ਸਰ ਇਹਨਾਂ ਨੇ ਮਤਲਬ ਉੱਤੋਂ ਦੀ ਆਏ ਮੇਨ ਗੁਆਂਢੀਆਂ ਦੇ ਘਰ ਛੱਤ ਥਾਣੀ ਤੇ ਫਿਰ ਗੁੜੀਆ ਨੇ ਅੰਦਰ ਆਣ ਕੇ ਵੇਖਿਆ ਤੇ ਖਲਾਰਾ ਪਿਆ ਹੋਇਆ ਸੀ ਘਰੇ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ 3000 ਸਰ ਮੇਰੇ ਪਰਸ 'ਚ ਹੀ, ਪਰਸ ਵੀ ਉਹ ਲੈ ਗਏ ਨਾਲ ਹੀ ਉਹ ਵਾਲਾ ਤੇ ਬਾਕੀ ਕੱਪੜੇ ਹੀ ਦੋ ਤਿੰਨ ਸੂਟ ਹੀ ਮੇਰੇ ਅਣਸੀਤੇ ਸੂਟ ਹੀ, ਉਹ ਸੀਤੇ ਨਹੀਂ।
ਕਿਸੇ ਤੇ ਸ਼ੱਕ ਲੱਗਦਾ ਤੁਹਾਨੂੰ?
ਨਹੀਂ ਸਰ, ਮੈਨੂੰ ਨਹੀਂ ਸ਼ੱਕ ਨਹੀਂ ਹੈ ਕਿਸੇ ਤੇ।
ਤੇ ਕੀ ਮੰਗ ਕਰਦੇ ਹੋ?
ਮੰਗ ਸਰ ਇਹੀ ਕਰਨਾ ਚਾਹੁੰਦੇ ਕਿ ਅਸੀਂ ਹਨੇਰੇ ਸਵੇਰੇ ਇਕੱਲੇ ਘਰ ਹੁੰਦੇ ਹਾਂ ਤੇ ਦਿਨ ਦਿਹਾੜੇ ਹੀ ਉਹਨਾਂ ਨੇ ਐਡੀ ਵੱਡੀ ਕਦਮ ਐਡਾ ਵੱਡਾ ਚੁੱਕ ਲਿਆ ਵਾ ਤੇ ਜੇ ਮਗਰੋਂ ਅਸੀਂ ਮੰਨ ਲਓ ਰਾਤ ਘਰੇ ਹੁੰਦੇ ਹਾਂ, ਰਾਤ ਨੂੰ ਸਾਨੂੰ ਕੋਈ ਨੁਕਸਾਨ ਪਹੁੰਚਾਉਣ, ਇਸ ਕਰਕੇ ਅਸੀਂ ਉਹ ਕਹਿੰਦੇ ਕਿ ਥੋੜ੍ਹਾ ਜਿਹਾ।
ਤੁਹਾਡੀ ਗਲੀ ਦੇ ਵਿੱਚ ਕਦੀ ਕੋਈ PCR ਵਾਲੇ ਜਾਂ ਕੋਈ ਪੁਲਿਸ ਮੁਲਾਜ਼ਮ ਕਦੀ ਗਲੀ 'ਚ ਆਏ ਤੁਹਾਡੇ?
ਨਹੀਂ ਸਰ, ਕਦੀ ਨਹੀਂ ਆਏ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਵੀ ਗਲੀ?
ਤੇ ਕਾਰਵਾਈ ਕੀਤੀ ਜਾਵੇ ਸਰ। ਮੇਰੇ ਬੱਚੇ ਇਕੱਲੇ ਘਰ ਹੁੰਦੇ ਆ, ਨੁਕਸਾਨ ਹੋ ਸਕਦਾ ਮੇਰੀ ਬੇਟੀ ਦਾ ਵੀ ਮਗਰੋਂ, ਇਸ ਕਰਕੇ ਪਲੀਜ਼ ਸਾਡੀ ਹੈਲਪ ਕੀਤੀ ਜਾਵੇ।
ਚੱਲ।
ਇੰਦਰਜੀਤ ਸਿੰਘ ASI, ਥਾਣਾ ਸਿਟੀ ਤਰਨਤਾਰਨ।
ਹਾਂ ਸਰ, ਜਿਹੜੀ ਚੋਰੀ ਹੋਈ ਆ, ਕੀ ਉਹਦਾ ਪਤਾ ਲੱਗਾ ਜੀ?
ਇਹ ਜੀ ਸੁਬਾਹ ਹੁਣੇ ਦੀ ਗੱਲ ਹੈ, 6 ਕੁ ਵਜੇ ਫੋਨ ਆਇਆ ਮੈਨੂੰ ਅੰਦਰੋਂ, ਕਹਿੰਦੇ ਵੀ ਇੱਕ ਸਿਨੇਮੇ ਦੀ ਬੈਕ ਸਾਈਡ ਤੇ ਰੋਡੂਪੁਰ ਮੁਹੱਲੇ 'ਚ ਨਵਦੀਪ ਕੌਰ ਪਤਨੀ ਪਰਮਜੀਤ ਸਿੰਘ ਦੇ ਘਰ ਦਿਨ ਦੇ ਸਮੇਂ ਚੋਰੀ ਹੋਈ ਹੈ। ਜਦੋਂ ਲੜਕੀ ਨੇ ਆ ਕੇ ਇਹਨਾਂ ਦਾ ਬੂਹਾ ਖੋਲ੍ਹਿਆ, ਸਕੂਲ ਤੋਂ ਆਈ ਹੈ, ਅੰਦਰ ਸਮਾਨ ਖਿਲਰਿਆ ਪਿਆ ਸੀ। ਹੁਣ ਉੱਥੇ ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਆ, ਆਮ ਪਬਲਿਕ ਪਹੁੰਚੀ ਆ, ਜਿਹਦੇ ਵਿੱਚ ਪੁੱਛਗਿੱਛ ਕੀਤੀ ਗਈ ਆ, ਜਿਸ ਵਿੱਚ ਮਦਈ ਵੱਲੋਂ ਦੱਸਿਆ ਗਿਆ ਵੀ 3000 ਰੁਪਇਆ ਚੋਰੀ ਹੋਇਆ ਤੇ ਉਹਦੇ ਦੋ ਤਿੰਨ ਸੂਟ ਨਵੇਂ ਚੋਰੀ ਕਰਕੇ ਲੈ ਗਏ ਆ। ਪਰ
ਸਰ, ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਜੀ, ਪ੍ਰਸ਼ਾਸਨ ਨੂੰ ਕਿਹਾ ਜਾ ਰਿਹਾ ਵੀ ਕੁੰਭ ਨਹੀਂ ਦੀ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਵੱਲੋਂ ਤੇ ਕੋਈ ਵੀ ਢਿੱਲ ਨਹੀਂ ਆ, ਥਾਂ ਥਾਂ ਤੇ PCR ਲੱਗੀ ਪਈ ਹੈ।
ਪਰ ਚੋਰ ਜਿਹੜੇ ਆ ਆਮ ਦਿਨ ਦੇ ਵਿੱਚ ਤਾਲਾ ਲੱਗਾ ਕਰਕੇ, ਭੀੜੀ ਗਲੀ ਕਰਕੇ ਫਾਇਦਾ ਲੈ ਕੇ ਨਿਕਲ ਤੁਰੇ ਆ, ਪਰ ਇਹਨਾਂ ਕਿ PCR ਜਿਹੜੀ ਆ ਥਾਂ ਥਾਂ ਗਲੀਆਂ ਦੇ ਵਿੱਚ ਘੁੰਮ ਰਹੀ ਆ।
ਸਰ, ਕੋਈ ਇੰਤਜ਼ਾਮ ਕੀਤਾ ਜਾਊਗਾ ਗਲੀ ਦੇ ਵਿੱਚ, ਜਿਸ ਤਰ੍ਹਾਂ ਆਹ ਦਿਨ ਦਿਹਾੜੇ ਚੋਰੀ ਹੋਈ ਆ, ਕੋਈ PCR ਦਾ ਪ੍ਰਬੰਧ ਜਾਂ ਕੋਈ ਪ੍ਰਸ਼ਾਸਨ ਕੋਈ ਹੋਰ?
PCR ਨੂੰ ਵੀ ਵੱਧ ਤੋਂ ਵੱਧ ਹਦਾਇਤਾਂ ਦੇ ਕੇ ਦੁਬਾਰਾ ਫਿਰ ਇਸੇ ਤਰ੍ਹਾਂ ਹੀ ਹਦਾਇਤ ਦੇਵਾਂਗੇ ਵੀ ਜਿੰਨਾ ਵੀ ਵੱਧ ਤੋਂ ਵੱਧ ਆ ਛੋਟੀਆਂ ਗਲੀਆਂ ਦੇ ਵਿੱਚ ਆਇਆ ਕਰੋ। ਜਿਹੜੇ ਅਣਪਛਾਤੇ ਵਿਅਕਤੀ ਆ, ਨਸ਼ਿਆਂ ਵਾਲੇ ਆ ਜਾਂ ਦੂਜੇ ਤੀਜੇ ਆ, ਜਿੱਥੇ ਮਿਲਦੇ ਆ ਫੜ ਕੇ ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।